ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਅਰਸ਼ ਬਰਾੜ। ਲੁਧਿਆਣਾ ਵੈਸਟ ਦੇ ਵਿੱਚ ਵੋਟਾਂ ਪੈ ਚੁੱਕੀਆਂ ਤੇ ਹੁਣ ਕਿਹੜੇ ਉਮੀਦਵਾਰ ਦਾ ਦਾਅ ਲੱਗ ਸਕਦਾ, ਇਹ ਸਿਰਫ ਸਰਵੇ ਹੀ ਦੱਸ ਸਕਦੇ ਆ। ਪੰਜਾਬ ਥਿੰਕਸ ਤੋਂ ਆਪਣੇ ਨਾਲ ਬਾਈ ਹਰਜੇਸ਼ਵਰ ਪਾਲ ਨੇ ਤੇ ਅੱਖਰ ਤੋਂ ਬਾਈ ਨਵਰੀਤ ਆਪਣੇ ਨਾਲ ਨੇ। ਲਗਾਤਾਰ ਸਰਵੇ ਕਰ ਰਹੇ ਸੀ, ਇਹਨਾਂ ਤੋਂ ਸਮਝਦੇ ਆ ਵੀ ਕਿਹੜੇ ਉਮੀਦਵਾਰ ਦਾ ਦਾਅ ਲੱਗ ਸਕਦਾ ਤੇ ਕਿਹੜੀ ਪਾਰਟੀ ਕਿੱਥੇ ਜੇ ਖੜੀ ਆ। ਹਰਜੇਸ਼ਵਰ ਬਾਈ, ਪਹਿਲਾਂ ਤਾਂ ਮੈਂ ਅਕਾਲੀ ਦਲ ਦੀ ਗੱਲ ਹੀ ਕਰ ਲੈਣਾ। ਪਿਛਲੇ ਥੋੜੇ ਦਿਨਾਂ 'ਚ ਅਕਾਲੀ ਦਲ ਦੀ ਬੜੀ ਹਵਾ ਬਣੀ ਹੈ, ਘੱਟੋ ਘੱਟ ਸੋਸ਼ਲ ਮੀਡੀਆ ਤੇ ਤਾਂ ਬਣੀ ਆ। ਤੁਸੀਂ ਲਗਾਤਾਰ ਸਰਵੇ ਕਰ ਰਹੇ ਸੀ, ਤਾਂ ਅਕਾਲੀ ਦਲ ਦਾ ਕੀ ਮਾਹੌਲ ਹੈ ਇੱਥੇ?
ਅਰਸ਼, ਬਿਲਕੁਲ ਜਿਵੇਂ ਤੁਸੀਂ ਗੱਲ ਕਰ ਰਹੇ ਹੋਗੇ ਕਿ ਜਿਹੜਾ ਜਿੱਥੋਂ ਤੱਕ ਅਕਾਲੀ ਦਲ ਦਾ ਸਵਾਲ ਹੈਗਾ, ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਅਕਾਲੀ ਦਲ ਜਿਹੜਾ ਹੈਗਾ ਚਰਚਾ ਦੇ ਵਿੱਚ ਰਿਹਾ ਹੈਗਾ। ਨੋ ਡਾਊਟ ਅਕਾਲੀ ਦਲ ਦੇ ਜਿਹੜੇ ਨਵੇਂ ਉਹਨਾਂ ਨੇ ਕੈਂਡੀਡੇਟ ਲੈ ਕੇ ਆਂਦੇ ਹੈਗੇ, ਐਡਵੋਕੇਟ ਪ੍ਰੋਪਕਾਰ ਸਿੰਘ ਘੁੰਮਣ ਇੱਕ ਨਵੇਂ ਕੈਂਡੀਡੇਟ ਹੈਗੇ ਆ। ਉਹਨਾਂ ਨੇ ਆਪਣਾ ਪੁਰਾਣਾ ਜਿਹੜਾ ਕੈਂਡੀਡੇਟ ਉਹਨੂੰ ਬਦਲਿਆ ਹੈਗਾ ਤੇ ਉਹਨਾਂ ਨੇ ਕਾਫੀ ਵਧੀਆ ਤਰੀਕੇ ਦੇ ਨਾਲ ਕੰਪੇਨ ਜਿਹੜੀ ਹੈਗੀ ਆ ਲੜੀ ਹੈਗੀ ਆ। ਬਿਲਕੁਲ ਸਾਫ਼ ਜਿਹੜਾ ਹੈਗਾ ਇੱਕ ਕਿਰਦਾਰ ਵਾਲੇ ਉਹ ਇੱਕ ਜਿਹੜੇ ਹੈਗੇ ਆ ਕੈਂਡੀਡੇਟ ਹੈਗੇ ਆ। ਤੇ ਇਸ ਤੋਂ ਇਲਾਵਾ ਅਕਾਲੀ ਦਲ ਦੀ ਕੰਪੇਨ ਵੀ ਜਿਹੜੀ ਹੈਗੀ ਆ ਉਹ ਤੁਹਾਨੂੰ ਗਰਾਊਂਡ ਤੇ ਕਾਫੀ ਵਧੀਆ ਦਿਖਾਈ ਦਿੰਦੀ ਹੈਗੀ ਆ। ਇਹ ਸਾਰੀਆਂ ਗੱਲਾਂ ਦੇ ਬਾਵਜੂਦ ਵੀ ਜਿੱਥੋਂ ਤੱਕ ਕਨਸੋਆਂ ਲੱਗ ਰਹੀਆਂ ਕਿ ਅਕਾਲੀ ਦਲ ਬਹੁਤ ਵਧੀਆ ਪਰਫਾਰਮ ਕਰੂਗਾ, ਮੈਨੂੰ ਸ਼ਾਇਦ ਇਹ ਗੱਲ ਇਹ ਕੋਈ ਨਾ ਜ਼ਿਆਦਾ ਸੱਚ ਸਾਬਤ ਹੁੰਦੀ ਦਿਖਾਈ ਨਹੀਂ ਦਿੰਦੀ ਹੈਗੀ। ਉਸ ਦੇ ਪਿੱਛੇ ਕਾਰਨ ਆ ਕਿ ਇਹ ਬਾਈ ਇਲੈਕਸ਼ਨ ਹੈਗਾ। ਬਾਈ ਇਲੈਕਸ਼ਨ ਦੇ ਵਿੱਚ ਜਿਹੜਾ ਮੁੱਖ ਮੁਕਾਬਲਾ ਹੈ, ਮੁੱਖ ਮੁਕਾਬਲੇ ਦੇ ਵਿੱਚ ਅਕਾਲੀ ਦਲ ਜਿਹੜਾ ਹੈਗਾ ਉਹ ਕਾਫੀ ਪਿੱਛੇ ਹੈਗਾ। ਐਂਡ ਸੀਟ ਆਪਾਂ ਨੂੰ ਨਹੀਂ ਭੁੱਲਣਾ ਚਾਹੀਦਾ ਕਿ ਸੀਟ ਜਿਹੜੀ ਹੈਗੀ ਆ ਇਹ ਸ਼ਹਿਰੀ ਸੀਟ ਹੈਗੀ ਆ, ਲਾਰਜਲੀ ਹਿੰਦੂ ਡੋਮੀਨੇਟਡ ਸੀਟ ਹੈਗੀ ਆ ਤੇ ਅਕਾਲੀ ਦਲ ਟ੍ਰੈਡੀਸ਼ਨਲੀ ਜਿਹੜਾ ਇਹੋ ਜਿਹੀ ਸੀਟ ਦੇ ਉੱਪਰ ਅੱਛੀ ਤਰ੍ਹਾਂ ਪਰਫਾਰਮ ਨਹੀਂ ਕੀਤਾ। ਜਿਹੜਾ ਜਿੱਥੋਂ ਤੱਕ ਅਕਾਲੀ ਦਲ ਦਾ ਪੁਰਾਣਾ ਰਿਕਾਰਡ ਵੀ ਹੈਗਾ ਉਹ ਵੀ ਐਡਾ ਕੋਈ ਵਧੀਆ ਨਹੀਂ ਹੈਗਾ। ਅਕਾਲੀ ਦਲ ਨੇ ਪਿਛਲੇ ਜਿਹੜੇ ਲੋਕ ਸਭਾ ਦੇ ਇਲੈਕਸ਼ਨ ਹੋਏ ਸੀਗੇ, ਲੁਧਿਆਣਾ ਵੈਸਟ ਵਿੱਚ ਸਿਰਫ 5000 ਵੋਟ ਪਈ ਸੀ। ਉਸ ਤੋਂ ਪਹਿਲਾਂ ਵਿਧਾਨ ਸਭਾ ਦੇ ਇਲੈਕਸ਼ਨ ਦੇ ਵਿੱਚ 2022 ਚ ਉਹਨਾਂ ਨੂੰ 10,000 ਵੋਟ ਪਈ ਸੀਗੀ। ਤੇ ਚਾਹੇ ਅਕਾਲੀ ਦਲ ਦੇ ਉਮੀਦਵਾਰ ਨੇ ਬਹੁਤ ਵਧੀਆ ਇੱਥੇ ਇੱਕ ਤਰੀਕੇ ਦੇ ਨਾਲ ਕੰਪੇਨ ਕੀਤੀ ਹੈਗੀ ਹੈ, ਸੁਖਬੀਰ ਸਿੰਘ ਬਾਦਲ ਹੋਣੀ ਵੀ ਤੇ ਹੋਰ ਵੀ ਅਕਾਲੀ ਲੀਡਰ ਜਿਹੜੇ ਹੈਗੇ ਇੱਥੇ ਲਗਾਤਾਰ ਆਏ ਹੈਗੇ ਆ, ਪਰ ਮੈਨੂੰ ਨਹੀਂ ਲੱਗਦਾ ਕਿ ਅਕਾਲੀ ਦਲ ਕੋਈ ਐਡਾ ਵੱਡਾ ਕੋਈ ਇੱਕ ਨੈਰੇਟਿਵ ਲੈ ਕੇ ਆਇਆ ਕਿ ਜਿਸ ਕਰਕੇ ਲੋਕ ਜਿਹੜੇ ਹੈਗੇ ਆ ਕਿ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਅਕਾਲੀ ਦਲ ਨੂੰ ਵੋਟ ਪਾਉਣ। ਸੋ ਇਹਨਾਂ ਸਾਰੀਆਂ ਗੱਲਾਂ ਦੇ ਬਾਵਜੂਦ ਵੀ ਮੈਨੂੰ ਲੱਗਦਾ ਕਿ ਅਕਾਲੀ ਦਲ ਜੇ ਆਪਣੀ ਜਿਹੜੀ ਪੁਰਾਣੀ ਪਰਫਾਰਮੈਂਸ ਹੈਗੀ ਆ, ਜਿਹੜੀ 5 ਤੋਂ 10 ਵਾਲੀ ਹੈਗੀ ਆ, ਜੇ ਉਹਨੂੰ ਹੀ ਮੇਨਟੇਨ ਕਰਨ ਦੇ ਵਿੱਚ ਕਾਮਯਾਬ ਹੁੰਦਾ ਤਾਂ ਇਹੀ ਉਹਨਾਂ ਵਾਸਤੇ ਇੱਕ ਵੱਡੀ ਉਪਲਬਧੀ ਹੋਵੇਗੀ। ਇਸ ਤੋਂ ਵੱਧ ਅਕਾਲੀ ਦਲ ਮੇਰੇ ਖਿਆਲ 'ਚ ਉਹਨਾਂ ਨੂੰ ਵੋਟ ਦੀ ਜ਼ਿਆਦਾ ਝਾਕ ਨਹੀਂ ਕਰਨੀ ਚਾਹੀਦੀ। ਘੱਟੋ ਘੱਟ ਜੋ ਸਾਡਾ ਸਰਵੇ ਹੈਗਾ ਗਰਾਊਂਡ ਤੇ, ਸਾਨੂੰ ਇਸ ਤਰੀਕੇ ਨਾਲ ਹੀ ਲੱਗਦਾ ਹੈ।
ਤਾਂ ਨਵਰੀਤ ਬਾਈ, ਇਹ ਤੋਂ ਬਾਅਦ ਬੀਜੇਪੀ ਬਾਰੇ ਆਖਿਆ ਜਾ ਰਿਹਾ ਹੈ ਵੀ ਉਹ ਸਰਪ੍ਰਾਈਜ਼ ਕਰ ਸਕਦੇ, ਕਿਉਂਕਿ ਪਿਛਲੇ 3-4 ਦਿਨਾਂ 'ਚ ਕਹਿੰਦੇ ਉਹਨਾਂ ਨੇ ਬੜਾ ਰਾਈਜ਼ ਕੀਤਾ।
ਦੇਖੋ, ਬੀਜੇਪੀ ਸਰਪ੍ਰਾਈਜ਼ ਕਰ ਸਕਦੀ ਆ ਤੇ ਕਰਦੀ ਰਹੀ ਵੀ ਆ। ਬਹੁਤ ਵਾਰੀ ਬੀਜੇਪੀ ਬਹੁਤ ਐਕਸਟਰਾ ਆਰਡੀਨਰੀ ਪਰਫਾਰਮ ਕਰਦੀ ਹੈ। ਜਿਹੜੀਆਂ ਪਾਰਟੀਆਂ ਆਈਡੀਆ ਤੇ ਬੇਸਡ ਹੋਣ, ਉਹ ਆਈਡੀਆ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ, ਤੁਹਾਨੂੰ ਸਹੀ ਲੱਗ ਸਕਦਾ, ਗਲਤ ਲੱਗ ਸਕਦਾ, ਉਹ ਪਾਰਟੀਆਂ ਹਮੇਸ਼ਾ ਹੀ ਭੁਚੱਕਾ ਕਰਦੀਆਂ। ਕਾਂਗਰਸ ਦੀਆਂ ਵੀ ਜਿਹੜੀਆਂ 100 ਸੀਟਾਂ ਆਪਾਂ ਲੋਕ ਸਭਾ ਦੇ ਵਿੱਚ ਦੇਖੀਆਂ, ਉਹਦੇ ਪਿੱਛੇ ਆਈਡੀਆ ਸੀ ਨਾ ਕਿ ਸੰਵਿਧਾਨ ਦੇ ਲਈ ਲੜਨਾ ਸੀ, ਹਨਾ, ਲੜਾਈ ਦੀ ਸੇਧ ਸੀ, ਤਾਂ ਹੀ ਕਾਂਗਰਸ ਨੇ ਆਪਦੇ ਆਪ ਨੂੰ ਵੀ ਸਰਪ੍ਰਾਈਜ਼ ਕਰ ਲਿਆ ਨਾ। ਤਾਂ ਇਹ ਬੀਜੇਪੀ ਦੇ ਨਾਲ ਬਿਲਕੁਲ ਆਪਾਂ ਨੂੰ ਜ਼ਮੀਨ ਤੇ ਦੇਖਣ ਨੂੰ ਇੱਥੇ ਮਿਲਦਾ ਕਿ ਬੀਜੇਪੀ ਦੇ ਜਿਹੜੇ ਵੋਟਰ ਆ ਉਹ ਚੁੱਪ ਜ਼ਰੂਰ ਆ। ਇੱਕ ਉਹਨਾਂ ਦੀ ਖਾਸੀਅਤ ਆ ਵੀ ਉਹ ਚੁੱਪ ਰਹਿੰਦੇ ਆ, ਉਹ ਸਰਵੇ 'ਚ ਬਹੁਤਾ ਰੌਲਾ ਨਹੀਂ ਪਾਉਂਦੇ। ਪਰ ਅੱਜ ਜਿਹੋ ਜਿਹਾ ਮਾਹੌਲ ਦੇਖਣ ਨੂੰ ਮਿਲਿਆ, ਬੀਜੇਪੀ ਨੋ ਡਾਊਟ ਵਧੀਆ ਪਰਫਾਰਮ ਕਰਦੀ ਹੈ। ਪਰ ਜਿੱਥੋਂ ਤੱਕ ਲੋਕਾਂ ਦਾ ਇਹ ਸਵਾਲ ਹੈ ਕਿ ਉਹ ਦੂਜੇ ਨੰਬਰ ਤੇ ਆ ਦੀ ਫਾਈਟ ਪਾਰਟੀ ਹੈ, ਜਾਂ ਕਈ ਤਾਂ ਕਹਿ ਰਹੇ ਕਿ ਜਿੱਤ ਵੀ ਸਕਦੇ ਆ, ਹਨਾ। ਜਿਵੇਂ ਸੱਟਾ ਬਾਜ਼ਾਰ ਦੀ ਵੀ ਗੱਲ ਹੋ ਰਹੀ ਹੈ ਨਾ, ਵੀ ਸੱਟਾ ਬਾਜ਼ਾਰ ਨੇ ਇੱਕ ਖਬਰ ਲਾਤੀ ਵੀ ਜੀ ਬੀਜੇਪੀ ਦੂਜੇ ਨੰਬਰ ਤੇ ਆ ਤੇ ਵਾਹਵਾ ਕੁਛ ਉਹਨਾਂ ਨੇ ਕਿਹਾ। ਪਰ ਅਰਸ਼, ਇਹੋ ਜਿਹਾ ਕੁਛ ਸਾਨੂੰ ਸਰਵੇ 'ਚ ਤਾਂ ਦੇਖਣ ਨੂੰ ਨਹੀਂ ਮਿਲਦਾ। ਗਲਤ ਹੋਵਾਂਗੇ ਤਾਂ ਹੱਥ ਜੋੜ ਕੇ ਆਪਦੀ ਗਲਤੀ ਮੰਨਾਂਗੇ ਤੇ ਅੱਗੇ ਤੋਂ ਸੁਧਾਰਾਂਗੇ, ਪਰ ਮੁੱਢਲੇ ਰੂਪ 'ਚ ਤਾਂ ਸਾਨੂੰ ਇਹੀ ਲੱਗ ਰਿਹਾ ਜਿਵੇਂ ਬੀਜੇਪੀ ਇੱਥੇ ਤੀਜੇ ਇੱਕ ਨੰਬਰ ਦੀ ਪਾਰਟੀ ਹੈ, ਉਹ ਦੂਜੇ ਜਾਂ ਪਹਿਲੇ ਨੰਬਰ ਤੇ ਆਉਣ ਦੇ ਕੋਈ ਆਸਾਰ ਨਹੀਂ। ਹਾਂ, ਉਹ ਵਧੀਆ ਵੋਟ ਜਾਊਗੀ, ਹਾਂ ਬਿਲਕੁਲ ਜਾਊਗੀ, ਕੋਈ ਸ਼ੱਕ ਨਹੀਂ। ਤੇ ਜਿਹੜਾ ਅੱਜ ਮੈਂ ਤੇ ਪ੍ਰੋਫੈਸਰ ਸਾਹਿਬ ਵੀ ਇਹਦੇ ਬਾਰੇ ਆਪਾਂ ਉਹਨਾਂ ਨਾਲ ਵੀ ਗੱਲ ਕਰਿਓ ਤੁਸੀਂ ਕਿ ਇੱਥੇ ਸਰਵੇ ਇੱਕ ਤਾਂ ਅਸੀਂ ਕਰਿਆ ਲੋਕਾਂ ਦੇ ਨਾਲ, ਇੱਕ ਅਸੀਂ ਬੂਥ ਮੈਨੇਜਮੈਂਟ ਦੇਖੀ ਹੈ ਕਿ ਬੂਥ ਦੇ ਉੱਤੇ ਕਿਹਦਾ ਪ੍ਰਬੰਧ ਕਿਵੇਂ ਆ, ਉਹ ਬਹੁਤ ਸਰਪ੍ਰਾਈਜ਼ਿੰਗ ਸੀ। ਬੀਜੇਪੀ ਨੇ ਕਾਫੀ ਵਧੀਆ ਬੂਥਾਂ ਦੇ ਉੱਤੇ ਮੈਨੇਜਮੈਂਟ ਕਰੀ ਹੈ ਜਿਹੜੇ ਉਹਨਾਂ ਦੇ ਕੋਰ ਏਰੀਏ ਆ, ਹਨਾ। ਜਿਵੇਂ ਬੀਜੇਪੀ ਕਿਚਲੂ ਨਗਰ ਦੇ ਵਿੱਚ ਆਪਾਂ ਦੇਖਦੇ ਹਾਂ, ਬੀਜੇਪੀ ਸਰਾਭਾ ਨਗਰ ਦੇ ਵਿੱਚ ਜਾਂ ਹੋਰ ਜਿੱਥੇ ਵੀ ਜਿਹੜੇ ਏਰੀਆ 'ਚ ਟ੍ਰੈਡੀਸ਼ਨਲੀ ਵੀ ਵਧੀਆ ਕਰਦੇ ਆ, ਉੱਥੇ ਬੀਜੇਪੀ ਦੇ ਬੂਥਾਂ ਤੇ ਵੀ ਚੰਗਾ ਖਾਸਾ ਇਕੱਠ ਹੈ ਤੇ ਲੋਕ ਵੀ ਆ ਰਹੇ ਆ। ਪਰ ਜੇ ਤੁਸੀਂ ਕਹੋ ਵੀ ਸਾਰੇ ਹਰ ਥਾਂ ਤੇ ਹਰ ਬੂਥ ਤੇ ਬੀਜੇਪੀ ਦਾ ਵਧੀਆ ਇਕੱਠ ਹੈ, ਨਹੀਂ। ਕੀ ਉਹਨਾਂ ਨੇ ਬਹੁਤ ਵਧੀਆ ਮੈਨੇਜਮੈਂਟ ਕਰੀ ਵੀ ਆ? ਨਹੀਂ। ਬੀਜੇਪੀ ਵੀ ਮੈਨੇਜਮੈਂਟ 'ਚ ਇੱਥੇ ਕਿਤੇ ਨਾ ਕਿਤੇ ਲੈਕ ਕਰਦੀ ਹੈ। ਪਰ ਮੈਂ ਫੇਰ ਕਹਿਣਾ, ਜਿਹੜਾ ਬੀਜੇਪੀ ਦਾ ਵੋਟਰ ਹੈ ਉਹ ਇਸ ਤਰ੍ਹਾਂ ਦਾ ਵੋਟਰ ਹੈ, ਉਹਦੇ ਲਈ ਡਿਪੈਂਡ ਨਹੀਂ ਕਰਦਾ ਬੂਥ ਲੱਗਿਆ ਕਿ ਨਹੀਂ। ਜੇ ਉਹਨੇ ਵੋਟ ਪਾਉਣੀ ਹੈ ਤਾਂ ਪਾ ਹੀ ਦੇਣੀ ਹੈ। ਪਰ ਇਸ ਇਲੈਕਸ਼ਨ 'ਚ ਬੀਜੇਪੀ ਦੇ ਵੋਟਰ ਕੋਲ ਇੱਕ ਵੱਡੀ ਮੋਟੀਵੇਸ਼ਨ ਹੈ ਨਹੀਂ। ਲੋਕ ਸਭਾ 'ਚ ਉਹਦੇ ਕੋਲੇ ਬਹੁਤ ਵੱਡੀ ਮੋਟੀਵੇਸ਼ਨ ਸੀ ਵੀ ਜੇ ਅਸੀਂ ਮੋਦੀ ਜੀ ਨੂੰ ਜਿਤਾਉਣਾ, ਹਨਾ, ਕਿਉਂਕਿ ਉਹ ਪ੍ਰਧਾਨ ਮੰਤਰੀ ਦੇ ਚਿਹਰੇ ਸੀਗੇ। ਇਸ ਤਰ੍ਹਾਂ ਦੀ ਮੋਟੀਵੇਸ਼ਨ ਇਸ ਇਲੈਕਸ਼ਨ 'ਚ ਹੈ ਨਹੀਂ। ਕੈਂਡੀਡੇਟ ਤੁਹਾਡਾ ਥੋੜਾ ਜਿਹਾ ਅਨਨੋਨ ਹੈ, ਉਹ ਜਿੰਨੀ ਵੀ ਵੋਟ ਪਊਗੀ ਤੁਹਾਡਾ ਸੰਗਠਨ ਪਵਾ ਦੂਗਾ ਜਾਂ ਆਈਡੀਆ ਨੂੰ ਪੈ ਜਾਊਗੀ। ਆਪਦਾ ਕਰਿਜ਼ਮਾ ਜਿਹੜਾ ਕੈਂਡੀਡੇਟ ਦਾ ਹੁੰਦਾ, ਜਿਵੇਂ ਰਵਨੀਤ ਬਿੱਟੂ ਦਾ ਇੱਥੇ ਭਾਵੇਂ ਬੀਜੇਪੀ ਹਾਰ ਗਈ, ਪਰ ਕੁਝ ਵੋਟ ਰਵਨੀਤ ਬਿੱਟੂ ਤੇ ਬੇਅੰਤ ਸਿੰਘ ਪਰਿਵਾਰ ਦੀ ਵੀ ਐਡ ਹੋਈ ਸੀ ਬੀਜੇਪੀ ਦੇ ਨਾਲ। ਉਹ ਹੁਣ ਵੋਟ ਇਸ ਵਾਰ ਨਹੀਂ ਹੋਣੀ। ਮੈਨੂੰ ਇਸ ਗੱਲ ਤੇ ਬਹੁਤ ਸ਼ੰਕਾ ਕਿ ਬੀਜੇਪੀ ਕਿਸ ਤਰ੍ਹਾਂ ਦੂਜੇ ਨੰਬਰ ਦੀ ਲੋਕ ਪਾਰਟੀ ਬਣਾ ਰਹੇ ਆ। ਮੈਂ ਫੇਰ ਕਹਿਣਾ, ਗਲਤ ਹੋਏ ਤਾਂ ਮੰਨਾਂਗੇ, ਪਰ ਅੱਜ ਦੀ ਆਬਜ਼ਰਵੇਸ਼ਨ ਜੀ ਤੇ ਮੈਂ ਕਹਿਣਾ ਹੁਣ ਤੁਸੀਂ ਅਗਲਾ ਸਵਾਲ ਪ੍ਰੋਫੈਸਰ ਸਾਹਿਬ ਨੂੰ ਵੀ ਸ਼ਾਇਦ ਇਹੀ ਲਿਓ ਕਿ ਕਿਸ ਤਰ੍ਹਾਂ ਬੂਥ ਦੀ ਜਿਹੜੀ ਮੈਨੇਜਮੈਂਟ ਆ, ਉੱਥੇ ਜਿਹੜੇ ਬੈਠੇ ਹੋਏ ਲੋਕ ਆ, ਉਹ ਪ੍ਰਬੰਧਨ ਕਿਹਦਾ ਖਾਸ ਹੈ। ਉਹਦੇ ਚ ਇੱਕ ਸਰਪ੍ਰਾਈਜ਼ ਐਲੀਮੈਂਟ ਦੱਸਦਾ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ, ਉਹ ਕਈ ਥਾਵਾਂ ਦੇ ਉੱਤੇ, ਕਈ ਬਿਰਲੀਆਂ ਥਾਵਾਂ ਹੀ ਆ, ਭਾਵੇਂ ਉਹ ਕੋਈ 2-4 ਥਾਵਾਂ ਹੀ ਆ, 2-4 ਬੂਥਾਂ ਦੇ ਉੱਤੇ ਉੱਥੇ ਅਕਾਲੀ ਦਲ ਦੇ ਨਾਲੋਂ ਉਹਨਾਂ ਦੇ ਬੂਥ ਤੇ ਵੱਧ ਬੰਦੇ ਬੈਠੇ ਸੀ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ। ਮੈਂ ਇੱਕ ਗੱਲ ਲਈ ਖੁਦ ਇਹ ਕਹਿਣਾ ਵੀ ਉਹ ਪਾਰਟੀ ਭਾਵੇਂ ਵੋਟ ਜਾਵੇ ਜਾਂ ਨਾ ਜਾਵੇ, ਸਾਡੇ ਤੋਂ ਵੀ ਇੰਨੀ ਕਵਰੇਜ ਉਹਨਾਂ ਦੀ ਨਹੀਂ ਹੋਈ, ਵੱਧ ਹੋਣੀ ਚਾਹੀਦੀ ਸੀ। ਪਰ ਘੱਟੋ ਘੱਟ ਯਾਰ ਜੇ ਕੋਈ ਗਰਾਊਂਡ ਤੇ ਦਿਸ ਰਿਹਾ, ਉਹਦੀ ਵਿਜ਼ੀਬਿਲਟੀ ਬਣ ਰਹੀ ਹੈ, ਉਹ ਵਿਜ਼ੀਬਿਲਟੀ ਕਰਕੇ ਅਸੀਂ ਇਹ ਤਾਂ ਮੰਨ ਗਏ ਨਾ ਵੀ ਆਹ ਪਾਰਟੀ ਵੀ ਖੜੀ ਆ। ਬਾਕੀ ਹੋਰ ਵੀ ਇਹ 'ਚ ਕਾਫੀ ਅੱਛੀਆਂ ਫਾਈਂਡਿੰਗ ਸੀਗੀਆਂ ਜਿਹੜੀਆਂ ਪ੍ਰੋਫੈਸਰ ਸਾਹਿਬ ਤੁਹਾਡੇ ਨਾਲ ਸਾਂਝੀਆਂ ਕਰ ਲੈਣਗੇ।
ਤਾਂ ਬਾਈ ਜੀ, ਉਹੀ ਜਿਵੇਂ ਵੀਰਾ ਕਹਿ ਰਿਹਾ ਸੀਗਾ ਵੀ ਜਿਹੜੇ ਬੂਥ ਮੈਨੇਜਮੈਂਟ ਦੇ ਵਿੱਚ ਤੁਸੀਂ ਕਿਹੜੀ ਪਾਰਟੀ ਨੂੰ ਵਧੀਆ ਮੰਨਦੇ ਹੋ, ਕਿਹੜੀ ਪਾਰਟੀ ਕਿਵੇਂ ਕਰ ਰਹੀ ਆ?
ਦੇਖੋ ਹਰਸ਼, ਜਿੱਥੋਂ ਤੱਕ ਇਲੈਕਸ਼ਨ ਦਾ ਸਵਾਲ ਹੈਗਾ, ਇਲੈਕਸ਼ਨ ਬਹੁਤ ਲੰਬਾ ਸੀਗਾ, ਬੂਥ ਮੈਨੇਜਮੈਂਟ ਦੀ ਇੱਕ ਲਾਸਟ ਕੜੀ ਹੈਗੀ ਹੈ। ਸੋ ਇਹ ਬੂਥ ਮੈਨੇਜਮੈਂਟ ਦੀ ਸਿਰਫ ਆਪਾਂ ਇਕੱਲੇ ਬੂਥ ਮੈਨੇਜਮੈਂਟ ਦੀ ਗੱਲ ਕਰੀਏ ਤੇ ਅੱਜ ਅਸੀਂ ਕਾਫੀ ਬੂਥ ਜਿਹੜੇ ਹੈਗੇ ਆ ਉਹ ਲੁਧਿਆਣੇ ਦੇ ਜਿਹੜੇ ਹੈਗੇ ਵੈਸਟ ਦੇ ਵਿੱਚ ਹੈਗੇ ਆ, ਉਹਨਾਂ ਨੂੰ ਵਿਜ਼ਿਟ ਕੀਤਾ, ਚਾਹੇ ਉਹ ਸਰਾਭਾ ਨਗਰ ਸੀਗਾ, ਚਾਹੇ ਉਹ ਕਿਚਲੂ ਨਗਰ ਸੀਗਾ, ਚਾਹੇ ਉਹ ਇਸ ਤੋਂ ਇਲਾਵਾ ਸਨੇਤ ਪਿੰਡ ਸੀਗਾ, ਜਿਸ ਤਰੀਕੇ ਟੈਗੋਰ ਨਗਰ ਸੀਗਾ, ਹੈਬੋਵਾਲ, ਕਈ ਇਲਾਕਿਆਂ ਦੇ ਵਿੱਚ ਵੇਖਿਆ। ਸਾਡਾ ਜਿਹੜਾ ਓਵਰਆਲ ਪ੍ਰਭਾਵ ਜਿਹੜਾ ਹੈਗਾ ਕਿਲੇ ਬੂਥਾਂ ਨੂੰ ਦੇਖ ਕੇ ਲੱਗਿਆ ਕਿ ਇਸ ਹਲਕੇ ਦੇ ਵਿੱਚ ਸ਼ਾਇਦ ਕਾਂਗਰਸ ਦੀ ਜਿਹੜੀ ਬੂਥ ਮੈਨੇਜਮੈਂਟ ਆ ਉਹ ਸਭ ਤੋਂ ਵਧੀਆ ਸੀਗੀ। ਸਭ ਤੋਂ ਜ਼ਿਆਦਾ ਜਿਹੜੇ ਲੋਕ ਸੀਗੇ, ਤੁਹਾਨੂੰ ਇੰਪ੍ਰੈਸਿਵ ਜਿਹੜੀ ਗੈਦਰਿੰਗ ਸੀਗੀ ਉਹ ਤੁਹਾਨੂੰ ਕਾਂਗਰਸ ਦੀ ਜਿਹੜੀ ਹੈਗੀ ਆ ਉਹ ਦੇਖਣ ਨੂੰ ਮਿਲੀ। ਤੇ ਉਸ ਤੋਂ ਬਾਅਦ ਬੀਜੇਪੀ ਵੀ ਅੱਛੀ ਸੀ ਤੇ ਆਮ ਆਦਮੀ ਪਾਰਟੀ ਜਿਹੜੀ ਕਿ ਰੂਲਿੰਗ ਪਾਰਟੀ ਹੈ, ਸਰਪ੍ਰਾਈਜ਼ਿੰਗਲੀ ਆਮ ਆਦਮੀ ਪਾਰਟੀ ਕਾਂਗਰਸ ਤੇ ਲੈਗ ਕਰ ਰਹੀ ਸੀਗੀ ਘੱਟੋ ਘੱਟ ਬੂਥ ਮੈਨੇਜਮੈਂਟ ਦੇ। ਹੁਣ ਬੂਥ ਮੈਨੇਜਮੈਂਟ ਦਾ ਗੱਲ ਇਹ ਆ ਕਿ ਜਦੋਂ ਲੋਕ ਬੂਥ ਤੇ ਬੈਠੇ ਹੁੰਦੇ ਆ, ਉਹਨਾਂ ਦਾ ਪ੍ਰਭਾਵ ਇਹ ਪੈਂਦਾ ਹੈਗਾ ਕਿ ਜਿਹੜਾ ਲਾਸਟ ਟਾਈਮ ਤੇ ਜਿਹੜੇ ਵੋਟਰ ਨੇ ਵੋਟ ਪਾਉਣੀ ਹੁੰਦੀ ਆ, ਉਹ ਉਸ ਟਾਈਮ ਤੇ ਜਦੋਂ ਡਿਸਾਈਡ ਕਰ ਰਿਹਾ ਹੁੰਦਾ ਤੇ ਉਸ ਟਾਈਮ ਬੂਥ ਤੇ ਜਿਹੜੀ ਪ੍ਰੈਜ਼ੈਂਸ ਆ, ਉਹਦੀ ਜਿਹੜੀ ਸਾਈਕੋਲੋਜੀਕਲ ਜਿਹੜਾ ਰੋਲ ਹੁੰਦਾ ਉਹ ਕਾਫੀ ਵੱਡਾ ਹੁੰਦਾ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਹੋ ਸਕਦਾ ਕਿ ਉਹ ਆਮ ਤੌਰ ਤੇ ਆਪਾਂ ਦੇਖਦੇ ਹੈਗੇ ਕਿ ਇਲੈਕਸ਼ਨ ਦੇ ਵਿੱਚ ਉਹ ਉਸ ਚੀਜ਼ ਨੂੰ ਪ੍ਰਭਾਵਿਤ ਕਰਦਾ। ਸੋ ਬੂਥ ਮੈਨੇਜਮੈਂਟ, ਜਿਵੇਂ ਅਕਾਲੀ ਦਲ ਦੀ ਤੁਸੀਂ ਪਹਿਲਾਂ ਗੱਲ ਕੀਤੀ ਸੀ, ਅਕਾਲੀ ਦਲ ਜਿੰਨੀ ਪੈਰੀਫਰੀ ਆ ਲੁਧਿਆਣੇ ਦੀ, ਖਾਸ ਕਰਕੇ ਪਿੰਡ ਹੈਗੇ ਆ, ਹੈਬੋਵਾਲ ਹੈਗਾ ਜਾਂ ਜਿਵੇਂ ਸੁਨੇਤ ਵਗੈਰਾ ਹੈਗਾ, ਉੱਥੇ ਤਾਂ ਤੁਹਾਨੂੰ ਅਕਾਲੀ ਦਲ ਦੀ ਪ੍ਰੈਜ਼ੈਂਸ ਬਹੁਤ ਵਧੀਆ ਲੱਗ ਰਹੀ ਸੀ। ਪਰ ਜਿਵੇਂ ਤੁਸੀਂ ਇਨਰ ਸਿਟੀ ਦੇ ਵਿੱਚ ਆਉਂਦੇ ਆ, ਸਰਾਭਾ ਨਗਰ ਆਉਂਦੇ ਆ, ਟੈਗੋਰ ਨਗਰ ਆਉਂਦੇ ਆ, ਤੁਸੀਂ ਇਹਨਾਂ ਇਲਾਕਿਆਂ ਦੇ ਵਿੱਚ ਆਉਂਦੇ ਆ, ਉੱਥੋਂ ਅਕਾਲੀ ਦਲ ਦੀ ਜਿਹੜੀ ਪ੍ਰੈਜ਼ੈਂਸ ਆ ਇੱਕਦਮ ਜਿਹੜੀ ਹੈਗੀ ਆ ਉਹ ਘਟਣ ਲੱਗ ਪੈਂਦੀ ਹੈਗੀ ਆ। ਸੋ ਇਸ ਤਰੀਕੇ ਨਾਲ ਜਿਹੜਾ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਪੈਨ ਹਲਕੇ ਦੇ ਵਿੱਚ ਪ੍ਰੈਜ਼ੈਂਸ ਸੀਗੀ ਉਹ ਕਾਂਗਰਸ ਦੀ ਜਿਹੜੀ ਹੈਗੀ ਆ ਇਸ ਹਲਕੇ ਦੇ ਵਿੱਚ ਅੱਜ ਦੇ ਵਿੱਚ ਜਿਹੜੀ ਸੀਗੀ ਉਹ ਬੂਥ ਦੇ ਉੱਪਰ ਜ਼ਿਆਦਾ ਵਧੀਆ ਸੀਗੀ। ਤੇ ਜਿਹੜੀ ਆਪਾਂ ਪਿਛਲੇ 2-3 ਦਿਨ ਤੋਂ ਲਗਾਤਾਰ ਦੇਖ ਰਹੇ ਹੈਗੇ ਆ, ਉਹਦੇ ਵਿੱਚ ਦੇਖ ਰਹੇ ਹਾਂ ਕਿ ਲਗਾਤਾਰ ਕਾਂਗਰਸ ਜਿਹੜੀ ਹੈਗੀ ਆ, ਪਹਿਲਾਂ ਜਦੋਂ ਅਸੀਂ ਸਰਵੇ ਕੀਤਾ, ਕੋਈ ਹਫ਼ਤੇ ਕੁ ਪਹਿਲਾਂ ਅਸੀਂ ਸਰਵੇ ਜਿਹੜਾ ਹੈਗਾ ਕੀਤਾ ਸੀਗਾ, ਉਸ ਟਾਈਮ ਤੇ ਆਮ ਆਦਮੀ ਪਾਰਟੀ ਲੱਗ ਰਿਹਾ ਸੀਗਾ ਵੀ ਸਪਸ਼ਟ ਤੌਰ ਤੇ ਅੱਗੇ ਲੰਘਦੀ ਦਿਖਾਈ ਦੇ ਰਹੀ ਸੀਗੀ, ਕਿਉਂਕਿ ਆਮ ਆਦਮੀ ਪਾਰਟੀ ਦੀ ਜਿਹੜੀ ਕੰਪੇਨ ਸੀਗੀ, ਚਾਹੇ ਉਹ ਸੋਸ਼ਲ ਮੀਡੀਆ ਤੇ ਸੀ, ਚਾਹੇ ਉਹ ਗਰਾਊਂਡ ਕਵਰੇਜ ਤੇ ਸੀਗੀ, ਉਹ ਸਾਰੇ ਥਾਵਾਂ ਤੇ ਵਧੀਆ ਕਵਰੇਜ ਜਿਹੜੀ ਉਹਨਾਂ ਦੀ ਦਿਖਾਈ ਦੇ ਰਹੀ ਸੀਗੀ। ਲਗਾਤਾਰ ਜਿਹੜੇ ਹੈਗੇ ਆ bhagwant mann ਸੀਐਮ ਜਿਹੜੇ ਆ ਉਹ ਕੰਪੇਨ ਕਰ ਰਹੇ ਸੀ, ਦਿੱਲੀ ਦੇ ਸੀਐਮ ਜਿਹੜੇ ਹੈਗੇ ਅਰਵਿੰਦ ਕੇਜਰੀਵਾਲ ਕਰ ਰਹੇ ਸੀ। ਉਹਦੇ ਮੁਕਾਬਲੇ ਕਾਂਗਰਸ ਉਸ ਲੈਵਲ ਤੇ, ਚਾਹੇ ਜਿਹੜੇ Bharat Bhushan Ashu ਹੈਗੇ ਆ ਕੈਂਡੀਡੇਟ, ਇੰਡੀਵਿਜੂਅਲ ਲੈਵਲ ਤੇ ਕਾਫੀ ਜ਼ਿਆਦਾ ਕੰਮ ਕਰ ਰਹੇ ਸੀਗੇ, ਪਰ ਹੋਰ ਜਿਹੜੀ ਗਰਾਊਂਡ ਪ੍ਰੈਜ਼ੈਂਸ ਕਾਂਗਰਸ ਦੀ ਉਸ ਤਰੀਕੇ ਨਾਲ ਦਿਖਾਈ ਨਹੀਂ ਦੇ ਰਹੀ ਸੀ। ਪਰ ਮੈਨੂੰ ਲੱਗਦਾ ਕਿ ਕਾਂਗਰਸ ਨੇ ਪਿਛਲੇ 3-4 ਦਿਨ ਦੇ ਵਿੱਚ ਕਵਰ ਕੀਤਾ ਹੈਗਾ। ਖਾਸ ਕਰਕੇ ਕੱਲ੍ਹ ਆਪਾਂ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਜਿਹੜੇ ਹੈਗੇ ਆਮ ਆਦਮੀ ਪਾਰਟੀ ਦੇ ਉੱਪਰ ਐਲੀਗੇਸ਼ਨ ਲੱਗੇ ਹੈਗੇ ਆ ਕਿ ਉਹਨਾਂ ਨੇ ਕਿਵੇਂ ਵੋਟਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ, ਪ੍ਰਸ਼ਾਸਨ ਨੂੰ ਆਪਣੇ ਨਾਲ ਲੈ ਕੇ ਕਿਸ ਤਰੀਕੇ ਦੇ ਨਾਲ ਵੋਟਾਂ ਦੀ ਖਰੀਦੋ ਫਰੋਖਤ ਹੋ ਰਹੀ ਆ, ਜਾਂ ਜਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਣਾ ਆਟਾ ਦਾਲ ਜਿਹੜਾ ਹੈਗਾ ਇਸ ਤਰੀਕੇ ਦਾ ਰਾਸ਼ਨ ਦੀ ਵੰਡ ਹੋ ਰਹੀ ਹੈਗੀ ਆ, ਖਰੀਦੀ ਕੀਤੀ ਹੈ, ਤੇ ਉਹ ਜਿਸ ਤਰੀਕੇ ਨਾਲ ਉਸ ਮੁੱਦੇ ਨੂੰ ਕਾਂਗਰਸ ਨੇ ਉਠਾਇਆ, ਮੈਨੂੰ ਲੱਗਦਾ ਕਿ ਕਾਂਗਰਸ ਨੂੰ ਸ਼ਾਇਦ ਪਿਛਲੇ 1-2 ਦਿਨ ਦੇ ਵਿੱਚ ਗੇਨ ਹੋਇਆ। ਤੇ ਦੂਸਰੀ ਗੱਲ ਜਿਹੜੀ ਹੈਗੀ ਆ ਕਿ ਭਗਵੰਤ ਮਾਨ ਖੁਦ ਜਿਹੜੇ ਸੀਐਮ ਕੈਂਡੀਡੇਟ ਹੈਗੇ ਆ, ਉਹਨਾਂ ਦੀ ਬਿਮਾਰੀ ਦੀਆਂ ਖਬਰਾਂ ਆ ਰਹੀਆਂ ਹੈਗੀਆਂ, ਤੇ ਮੈਨੂੰ ਲੱਗਦਾ ਕਿ ਜੋ ਲਾਸਟ ਦਿਨਾਂ ਦੇ ਵਿੱਚ ਜਿਹੜੀ ਇੱਕਦਮ ਮੋਮੈਂਟਮ ਜਿਹੜਾ ਆਮ ਆਦਮੀ ਪਾਰਟੀ ਦਾ ਬਣਿਆ ਸੀ, ਉਹ ਕਿਵੇਂ ਨਾ ਕਿਵੇਂ ਇੱਕ ਲੱਗਦਾ ਵੀ ਮੋਮੈਂਟਮ ਜਿਹੜਾ ਹੈਗਾ ਥੋੜ੍ਹਾ ਜਿਹਾ ਘਟਿਆ ਹੈਗਾ।
ਤਾਂ ਨਵਰੀਤ ਬਾਈ, ਜਿਵੇਂ ਪ੍ਰੋਫੈਸਰ ਸਾਹਿਬ ਨੇ ਕਿਹਾ ਵੀ ਪਿਛਲੇ 3-4 ਦਿਨ ਸੀਗੇ ਜਿਹੜੇ ਬੜੇ ਅਹਿਮ ਰਹੇ ਆ, ਕੀ ਕੁਝ ਬਦਲਿਆ ਪਿਛਲੇ 3-4 ਦਿਨਾਂ 'ਚ?
ਪਿਛਲੇ 4 ਦਿਨਾਂ ਦੀ ਜੇ ਮੈਂ ਅਰਸ਼ ਗੱਲ ਕਰਾਂ ਤਾਂ ਇਹ 4 ਦਿਨ Bharat Bhushan Ashu ਨੇ ਆਮ ਆਦਮੀ ਪਾਰਟੀ ਦੇ ਜਬਾੜੇ ਚੋਂ ਖੋਹੇ ਆ। ਮੈਂ ਜਿੱਤ ਸ਼ਬਦ ਨਹੀਂ ਵਰਤ ਰਿਹਾ, ਮੈਂ ਕਹਿ ਰਿਹਾ 4 ਦਿਨ ਖੋਹ ਲਏ ਆ। ਇਹ ਡਰ ਸੀ ਵੀ ਐਂਡ ਤੇ ਕੋਈ ਵੀ ਹੋਰ ਬੰਦਾ ਪੰਜਾਬ ਦੇ ਵਿੱਚ ਇਲੈਕਸ਼ਨ ਲੜ ਰਿਹਾ ਹੁੰਦਾ, ਕੋਈ ਵੀ ਹੋਰ ਨਾ ਕਹਾਂ, ਮੈਂ ਕਹਿਣਾ ਜ਼ਿਆਦਾਤਰ ਲੀਡਰ ਜੇ ਲੜ ਰਹੇ ਹੁੰਦੇ, ਐਂਡ ਤੇ ਆ ਕੇ ਤਕਰੀਬਨ ਤਕਰੀਬਨ ਦੂਜੀਆਂ ਪਾਰਟੀਆਂ ਸਰੈਂਡਰ ਕਰ ਦਿੰਦੀਆਂ। ਪਰ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਉਂਦਾ ਗਿਆ, Bharat Bhushan Ashu ਖੁਦ ਖੜੇ ਹੁੰਦੇ ਗਏ ਤੇ ਆਪਦੇ ਲੋਕਾਂ ਨੂੰ ਵੀ ਨਾਲ ਖੜਾ ਕਰਿਆ। ਉਹਨਾਂ ਦੀ ਪੁਲਿਸ ਦੇ ਨਾਲ ਲੜਾਈ ਹੁੰਦੀ ਹੈ, ਉਹ ਉਹਨਾਂ ਦਾ ਕਹਿਣਾ ਕਿ ਸਾਡਾ ਵਰਕਰ ਨੇ ਸ਼ਿਕਾਇਤ ਕਰੀ, ਪੁਲਿਸ ਉਹਨੂੰ ਹੀ ਚੱਕਣ ਆ ਗਈ ਜਿਹੜੇ ਨੇ ਸ਼ਿਕਾਇਤ ਕਰੀ ਸੀ। ਅਰਸ਼, ਇਹ ਗੱਲ ਹੁਣ ਆਮ ਆਦਮੀ ਪਾਰਟੀ ਨੇ ਉਹਦੇ ਤੇ ਫੋਟੋਆਂ ਤਿਆਰ ਕਰਕੇ ਪਾਈਆਂ ਕਿ ਜੀ ਇਹਦਾ ਹੰਕਾਰ ਤੋੜਨਾ। ਅਰਸ਼, ਇਹ ਗੱਲ ਆਮ ਆਦਮੀ ਪਾਰਟੀ ਜਿਵੇਂ ਮਰਜ਼ੀ ਪ੍ਰਚਾਰੀ ਚੱਲੇ, ਪਰ ਜਦੋਂ ਵਰਕਰ 'ਚ ਜਾਂਦੀ ਹੈ ਨਾ, ਵਰਕਰ ਨੂੰ ਇਹ ਹੌਸਲਾ ਹੁੰਦਾ ਵੀ ਮੇਰੇ ਲੀਡਰ ਨੇ ਗੋਡੇ ਨਹੀਂ ਟੇਕੇ, ਉਹ ਲੜ ਰਿਹਾ। ਤੁਹਾਡਾ ਵਰਕਰ ਹੋਰ ਤਕੜਾ ਹੋ ਜਾਂਦਾ ਹੈਗਾ। ਮੈਂ ਤੁਹਾਨੂੰ ਇੱਕ ਗੱਲ ਸ਼ਾਇਦ ਇਹ ਤੋਂ ਥੋੜੀ ਹਟ ਕੇ ਸੁਣਾ ਦਿੰਦਾ। ਤੁਹਾਨੂੰ ਯਾਦ ਹੋਊਗਾ ਅੰਮ੍ਰਿਤਸਰ ਦੇ ਵਿੱਚ ਉੱਥੋਂ ਦੇ ਡਿਪਟੀ ਕਮਿਸ਼ਨਰ ਨੂੰ ਸੁਖਜਿੰਦਰ ਰੰਧਾਵਾ ਨੇ ਕਾਫੀ ਮਤਲਬ ਉੱਚੀ ਬੋਲਿਆ ਸੀ, ਕਾਫੀ ਉਹਨਾਂ ਨੇ ਆਪਦਾ ਰੋਹਬ ਦਿਖਾਇਆ ਸੀ। ਹਾਂ, ਕਹਾ ਸੁਣੀ ਉਹਨਾਂ ਦੀ ਚੰਗੀ ਹੋਈ ਸੀ ਡੀਸੀ ਦੇ ਨਾਲ, ਤੇ ਡੀਸੀ ਨੂੰ ਚੰਗਾ ਖਾਸੇ ਉਹਨਾਂ ਨੇ ਫੁੱਲ ਪਾਏ ਸੀ। ਮੈਂ ਉਹਦੇ ਹੱਕ ਵਿਰੋਧ ਦੀ ਗੱਲ ਨਹੀਂ ਕਰ ਰਿਹਾ, ਮੈਂ ਉਹਦੇ ਹੱਕ 'ਚ ਜਾਂ ਵਿਰੋਧ 'ਚ, ਉਹ ਨਹੀਂ ਮੈਟਰ ਕਰਦਾ। ਪਰ ਤੁਹਾਨੂੰ ਯਾਦ ਆ ਉਹ ਤੋਂ ਬਾਅਦ ਆਪਾਂ ਨੂੰ ਬੀਜੇਪੀ ਦੇ ਕੁਛ ਕੁ ਬੰਦੇ ਮਿਲੇ ਸੀ ਜਿਹੜੇ ਠੀਕ ਠਾਕ ਅਹੁਦਿਆਂ ਤੇ ਆ। ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਯਾਰ ਸਾਡੇ ਲੀਡਰਾਂ 'ਚ ਆਹੀ ਕਮੀ ਆ, ਇਹ ਆਪਦੇ ਬੰਦੇ ਖਾਤਰ ਉਹ ਕਿੱਥੋਂ ਤੱਕ ਚਲਾ ਗਿਆ, ਸਾਡੇ ਬੰਦੇ ਨਹੀਂ ਖੜਦੇ। Bharat Bhushan Ashu ਜਦੋਂ ਇਸ ਇਲੈਕਸ਼ਨ ਦੇ ਵਿੱਚ ਆਪਦੇ ਲੋਕਾਂ ਲਈ ਲੜਦੇ, ਉਹਨਾਂ ਨੂੰ ਲੱਗਿਆ ਵੀ ਯਾਰ ਇਹ ਤਾਂ ਸਾਡੇ ਲਈ ਮੂਹਰੇ ਖੜਾ ਬੰਦਾ, ਤਾਂ ਮੈਨੂੰ ਲੱਗਦਾ ਇਸ ਮੂਵਮੈਂਟ ਨੇ ਵੀ ਉਹਨਾਂ ਦੇ ਵਰਕਰ ਦੇ ਵਿੱਚ ਜਾਨ ਭਰੀ। ਇਹ 4 ਦਿਨ ਉਹਨਾਂ ਨੇ ਆਪਦੇ ਦਮ ਦੇ ਉੱਤੇ ਖੋਹੇ ਆ। ਅੱਜ ਬੂਥ ਭਰੇ ਪਏ ਆ, ਬੂਥ ਤੁਹਾਡੇ ਜਿਹੜੇ ਲੱਗੇ ਹੁੰਦੇ ਆ ਪੋਲਿੰਗ ਬੂਥ ਹਨਾ ਆਪਦੇ ਪਾਰਟੀਆਂ ਦੇ, ਉਹ ਤਾਂ ਹੀ ਭਰਦੇ ਅਰਸ਼ ਜੇ ਤੁਸੀਂ ਉਹ ਬੰਦੇ ਜ਼ਿੰਦਗੀ 'ਚ ਕਮਾਏ ਹੋਣਗੇ। ਤੁਹਾਡੀ ਕਮਾਈ ਬੋਲਦੀ ਹੈ। ਯਾਦ ਆ ਜਦੋਂ ਆਪਾਂ ਐਂਟਰ ਕਰੇ ਅੱਜ, ਆਪਾਂ ਖੱਬੇ ਹੱਥ ਮੁੜ ਗਏ ਆਉਣ ਸਾਰ, ਉਹ ਖੱਬੇ ਹੱਥ ਤੇ ਆਪਾਂ ਨੂੰ ਇੱਕ ਇਹੋ ਜਿਹਾ ਬੂਥ ਵੀ ਦਿਸਿਆ ਸੀ ਜਿੱਥੇ ਸੱਤਾਧਾਰੀ ਧਿਰ ਦੇ ਜਿਹੜੇ ਬੰਦੇ ਆ ਉਹ ਮੈਨੂੰ ਕਿਸੇ ਪਾਸੋਂ ਲੋਕਲ ਨਹੀਂ ਲੱਗੇ। ਮੈਂ ਕੋਈ ਦਾਅਵਾ ਤਾਂ ਨਹੀਂ ਕਰਦਾ, ਪਰ ਮੈਨੂੰ ਜੇ ਸਮਝ ਹੈਗੀ ਆ ਥੋੜੀ ਬਹੁਤੀ, ਤਾਂ ਉਹ ਬੰਦੇ ਤਕਰੀਬਨ ਤਕਰੀਬਨ ਕਿਵੇਂ ਜਿਵੇਂ ਨਹੀਂ ਹੁੰਦਾ ਵੀ ਕਿਰਾਏ ਕਰੂਏ ਤੇ ਲਿਆਂਦੇ ਵੇ ਸੀ ਇਹਨਾਂ ਨੇ ਆਪਦੇ ਉੱਥੇ ਹਨਾ ਬੂਥ ਤੇ ਬੈਠਣ ਵਾਸਤੇ ਵੀ ਬੰਦੇ ਜਿਹੜੇ ਸੀ। ਤਾਂ ਇਹੋ ਜਿਹਾ ਬਹੁਤ ਕੁਛ ਆ ਜਿਹੜਾ ਪਿਛਲੇ 4 ਦਿਨਾਂ ਦੇ ਵਿੱਚ ਬਦਲਿਆ। ਮੈਂ ਫੇਰ ਕਹਿਣਾ, ਇਹ ਲੜਾਈ ਨੂੰ ਇੱਕ ਪਾਸੜ ਨਹੀਂ ਹੋਣ ਦਿੱਤਾ। Bharat Bhushan Ashu ਇਸ ਫਾਈਟ ਨੂੰ ਕਲੋਜ਼ ਲੈ ਕੇ ਆਏ ਆ। ਉਹ ਕਿੰਨੀ ਕੁ ਕਨਵਰਟ ਹੁੰਦੀ ਆ VOTING ਦੇ ਵਿੱਚ, ਇਹ ਸਮਝਣ ਦਾ ਮੁੱਦਾ ਹੈ। ਪਰ ਮੈਨੂੰ ਮੋਟੇ ਰੂਪ 'ਚ ਇਹ ਲੱਗਦਾ ਕਿ ਇੱਕ 4 ਦਿਨਾਂ ਦੇ ਵਿੱਚ ਕਾਂਗਰਸ ਨੇ ਗੇਨ ਕੀਤਾ ਹੈ, ਆਮ ਆਦਮੀ ਪਾਰਟੀ ਨੂੰ ਕਾਫੀ ਸੈਟਬੈਕ, ਕਾਫੀ ਝਟਕੇ ਲੱਗੇ ਆ। ਉਹਨਾਂ ਨੇ ਪ੍ਰਚਾਰ ਵੀ ਤੇਜ਼ ਕਰਿਆ। Bharat Bhushan Ashu ਦੀ ਅੱਜ ਵਿਜ਼ੀਬਿਲਟੀ ਵੀ ਬਹੁਤ ਜ਼ਿਆਦਾ ਹੈ, ਥਾਂ ਥਾਂ ਤੇ ਉਹਨਾਂ ਦੀਆਂ ਹੁਣ ਫਲੈਕਸਾਂ ਦਿਸਦੀਆਂ ਤੁਹਾਨੂੰ, ਝੰਡੇ ਦਿਸਦੇ ਆ ਕਾਂਗਰਸ ਦੇ। ਪਰ ਬੜੀ ਦੇਰ ਕਰਦੀ ਮਿਹਰਬਾਨ ਆਤੇ ਆਤੇ। ਇਹ ਕੰਮ ਤੁਹਾਨੂੰ 30 ਦਿਨ ਪਹਿਲਾਂ ਕਰਨਾ ਚਾਹੀਦਾ ਸੀ, ਉਹ ਅਖੀਰਲੇ 4 ਦਿਨਾਂ 'ਚ ਹੋਇਆ, ਜਿਹਦੇ ਨਾਲ ਰਿਕਵਰੀ ਹੀ ਹੋਈ ਆ। ਬਾਕੀ ਰਿਜ਼ਲਟ ਕੀ ਆ, ਉਹ ਪ੍ਰੋਫੈਸਰ ਸਾਹਿਬ ਦੱਸਣਗੇ ਸਰਵੇ 'ਚੋਂ ਕੀ ਨਿਕਲਦਾ ਹੈ।
ਤਾਂ ਬਾਈ ਜੀ, ਚੌਥੇ ਨੰਬਰ ਦੀ ਪਾਰਟੀ ਆ ਗਈ ਆਪਣੇ ਕੋਲ, ਤੀਜੇ ਦੀ ਆ ਗਈ, ਮੁਕਾਬਲਾ ਕਿਹੜੇ ਦੋ ਚ ਰਹਿ ਗਿਆ? ਇੱਕ ਦੂਜੇ, ਪਹਿਲੇ ਤੇ ਦੂਜੇ ਨੰਬਰ ਤੇ ਕੌਣ ਦੇਖਦੇ ਹੋ?
ਦੇਖੋ ਅਰਸ਼, ਜਿੱਥੋਂ ਤੱਕ ਇਲੈਕਸ਼ਨ ਦਾ ਸਵਾਲ ਆ, 4 ਨੰਬਰ ਤੁਸੀਂ ਆਪਾਂ ਗੱਲ ਕਰ ਚੁੱਕੇ ਹਾਂ ਕਿ 4 ਨੰਬਰ ਤੇ ਸਾਨੂੰ ਲੱਗਦਾ ਕਿ ਅਕਾਲੀ ਦਲ ਹੀ ਆਵੇਗਾ ਤੇ ਬੀਜੇਪੀ ਕਿਉਂਕਿ ਕਾਡਰ ਬੇਸਡ ਪਾਰਟੀ ਹੈਗੀ ਹੈ ਤੇ ਚਾਹੇ ਉਹਨਾਂ ਦੀ ਵੀਕਨੈਸ ਦੇ ਹੋਣ ਦੇ ਬਾਵਜੂਦ ਵੀ ਉਹ ਕਾਫੀ ਹੱਦ ਤੱਕ ਆਪਣਾ ਉਹ ਜਿਹੜਾ ਵੋਟ ਬੈਂਕ ਹੈਗਾ, ਉਹ ਜਿਹੜਾ ਟ੍ਰੈਡੀਸ਼ਨਲ ਵੋਟ ਬੈਂਕ ਰਿਟੇਨ ਕਰਨ 'ਚ ਕਾਮਯਾਬ ਹੋਊਗੀ, ਤੀਸਰੇ ਨੰਬਰ ਤੇ ਆਊਗੀ। ਮੁਕਾਬਲਾ ਜਿਹੜਾ ਹੈਗਾ, ਤਾਂ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਸੀ ਕਿ ਜੇ ਅੱਜ ਤੋਂ ਜਦੋਂ ਇੱਕ ਹਫ਼ਤਾ ਪਹਿਲਾਂ ਅਸੀਂ ਦੇਖ ਰਹੇ ਸੀਗੇ ਤੇ ਉਸ ਟਾਈਮ ਤੇ ਕਲੀਅਰਲੀ ਲੱਗ ਰਿਹਾ ਸੀ ਕਿ ਆਮ ਆਦਮੀ ਪਾਰਟੀ ਪ੍ਰਚਾਰ ਦੇ ਹਿਸਾਬ ਨਾਲ ਤਾਂ ਵੋਟਾਂ ਲੋਕਾਂ ਦੀ ਪ੍ਰੈਫਰੈਂਸ ਦੇ ਹਿਸਾਬ ਨਾਲ ਇੱਕ ਨੰਬਰ ਤੇ ਜਿਹੜੀ ਹੈਗੀ ਉਹ ਜਾ ਰਹੀ ਹੈਗੀ, ਕਿਉਂਕਿ ਉਹ ਤਕਰੀਬਨ ਹਰ ਚੀਜ਼ ਦੇ ਵਿੱਚ ਹੀ, ਚਾਹੇ ਉਹ ਲੋਕਾਂ ਨੂੰ ਇਹ ਜਚਾਉਣ ਦੇ ਵਿੱਚ ਕਿ ਸਾਡੀ ਸਰਕਾਰ ਹੈਗੀ ਆ ਤੇ ਕੰਮ ਤੁਸੀਂ ਸਾਡੇ ਤੋਂ ਕਰਾਉਣਾ ਹੈ, ਕੈਂਡੀਡੇਟ ਇਹ ਕਰਨ ਦੇ ਵਿੱਚ ਕਿ ਜਿਹੜਾ ਕੈਂਡੀਡੇਟ ਹੈਗਾ ਲੋਕਾਂ ਦੇ ਬਹੁਤ ਕੰਮ ਕਰਵਾ ਰਿਹਾ ਹੈਗਾ। ਤੇ ਦੂਸਰੀ ਗੱਲ ਜਿਹੜੀ ਹੈਗੀ ਕਿ ਟ੍ਰੈਡੀਸ਼ਨਲੀ ਆਪਾਂ ਦੇਖਦੇ ਹਾਂ ਕਿ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਹਰ ਢੰਗ ਜਿਹੜਾ ਹੈਗਾ ਉਹ ਇਲੈਕਸ਼ਨ ਜਿੱਤਣ ਵਾਸਤੇ ਯੂਜ਼ ਕਰਦੀਆਂ ਹੈਗੀਆਂ, ਚਾਹੇ ਉਹ ਪ੍ਰਸ਼ਾਸਨ ਦੀ ਵਰਤੋਂ ਆ, ਚਾਹੇ ਪੈਸੇ ਦੀ ਵਰਤੋਂ ਹੈਗੀ ਆ, ਚਾਹੇ ਸ਼ਰਾਬ ਦੀ ਵਰਤੋਂ ਹੈਗੀ ਆ, ਉਹ ਸਾਰਾ ਆਮ ਆਦਮੀ ਪਾਰਟੀ ਜਿਹੜੀ ਹੈ ਲਗਾਤਾਰ ਜਿਹੜੀ ਹੈ ਕਰ ਰਹੀ ਹੈਗੀ ਹੈ। ਇਹਨਾਂ ਗੱਲਾਂ ਦੇ ਬਾਵਜੂਦ ਵੀ ਕਾਂਗਰਸ ਨੇ ਜਿਸ ਤਰੀਕੇ ਦੇ ਨਾਲ ਇਹ ਇਲੈਕਸ਼ਨ 'ਚ ਲੜਾਈ ਲੜੀ ਹੈ ਤੇ ਪਿਛਲੇ 4 ਦਿਨਾਂ ਦੇ ਵਿੱਚ ਮੁਕਾਬਲੇ ਨੂੰ ਕਲੋਜ਼ ਕੀਤਾ ਹੈਗਾ, ਉਸ ਦੇ ਨਾਲ ਐਂ ਲੱਗਦਾ ਕਿ ਹੁਣ ਜਿਹੜਾ ਮੁਕਾਬਲਾ ਹੈਗਾ ਅੱਗੇ ਨਾਲੋਂ ਜਿਹੜਾ ਹੈਗਾ ਕਾਂਗਰਸ ਨੇ ਜਿਹੜੀ ਲੀਡ ਘਟਾਈ ਹੈਗੀ। ਪਰ ਇਹਨਾਂ ਸਾਰੀਆਂ ਗੱਲਾਂ ਦੇ ਬਾਵਜੂਦ ਜੇ ਤੁਸੀਂ ਮੈਨੂੰ ਹੁਣ ਵੀ ਪੁੱਛੋ ਤੇ ਮੈਨੂੰ ਲੱਗਦਾ ਕਿ ਜਿਹੜਾ ਐਜ ਹੈਗਾ ਉਹ ਅਜੇ ਵੀ ਥੋੜ੍ਹਾ ਜਿਹਾ ਆਮ ਆਦਮੀ ਪਾਰਟੀ ਨੂੰ ਹੈਗਾ।
ਤਾਂ ਨਵਰੀਤ ਬਾਈ, ਕਿਹੜੀ ਪਾਰਟੀ ਨੂੰ ਤੁਹਾਡੇ ਹਿਸਾਬ ਨਾਲ, ਜਿਵੇਂ ਪ੍ਰੋਫੈਸਰ ਸਾਹਿਬ ਨੇ ਕਿਹਾ ਵੀ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਹੋ ਸਕਦੀ ਆ, ਉਹਨਾਂ ਨੇ ਸਹੀ ਐਗਜ਼ੈਕਟ ਸ਼ਬਦ ਤਾਂ ਇਹ ਨਹੀਂ ਵਰਤੇ, ਪਰ ਐਜ ਕਹਿੰਦੇ ਆ ਉਹ, ਤੁਸੀਂ ਕੀ ਕਹਿੰਦੇ ਹੋ?
ਮੈਂ ਥੋੜਾ ਖੁੱਲ੍ਹ ਕੇ ਰਿਸਕ ਲੈ ਲੂੰਗਾ। ਮੈਂ ਥੋੜਾ ਜਿਹਾ, ਪ੍ਰੋਫੈਸਰ ਸਾਹਿਬ ਸਾਡੇ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਆ, ਜ਼ਿਆਦਾ ਸਮਝਦਾਰ ਆ, ਉਹ ਥੋੜਾ ਜਿਹਾ ਮੈਨੂੰ ਲੱਗਦਾ ਵੀ ਸਹੀ ਸ਼ਬਦ ਉਹਨਾਂ ਨੇ ਵਰਤੇ ਆ। ਮੈਂ ਥੋੜਾ ਜਿਹਾ ਪੇਂਡੂ ਭਾਸ਼ਾ 'ਚ ਕਹੂੰਗਾ, ਮੈਨੂੰ ਲੱਗਦਾ ਆਮ ਆਦਮੀ ਪਾਰਟੀ ਇਹ ਇਲੈਕਸ਼ਨ ਜਿੱਤ ਜੂਗੀ। ਅਰਸ਼, ਨੂੰ ਯੁੱਧ ਦੇ ਤੌਰ ਤੇ ਦੇਖੋ, ਆਸ਼ੂ ਕੋਲੇ ਡਿਫੈਂਸ ਸਿਸਟਮ ਬਹੁਤ ਵਧੀਆ ਸੀ, S-400 ਸੀਗਾ, ਉਹਨੇ ਆਪਦੇ ਤੇ ਡਿੱਗਣ ਵਾਲੀ ਹਰ ਮਜੈਲ ਬਚਾ ਲਈ, ਪਰ ਦੂਜੇ ਤੇ ਅਟੈਕ ਕਰਨਾ, ਇੱਕ ਇਹੋ ਜਿਹੀ ਮਜੈਲ ਜਿਹੜੀ ਆਮ ਆਦਮੀ ਪਾਰਟੀ ਕੋਲੇ ਸੀਗੀ, ਜੇ ਆਮ ਆਦਮੀ ਪਾਰਟੀ ਨੂੰ ਵੀ ਆਪਾਂ ਇੱਕ ਦੇਸ਼ ਮੰਨ ਲਈਏ, ਉਹ ਇਹ ਸੀ ਕਿ ਸਰਕਾਰ ਦਾ 1.5 ਸਾਲ ਪਿਆ। ਜਦੋਂ ਤੁਸੀਂ ਕਿਤੇ ਵੀ ਜਾਂਦੇ ਹੋ, ਸਰਵੇ 'ਚ ਬਾਰ-ਬਾਰ ਲੋਕਾਂ ਕੋਲੇ ਗਏ ਅਸੀਂ। ਇੱਧਰ ਇੱਕ ਮਾਰਕੀਟ ਆ, ਉਹ ਆਪਾਂ ਉੱਥੇ ਮੈਂ ਭੁੱਲ ਗਿਆ ਕਿਹੜੀ ਸੀ ਉਹ, ਨਹੀਂ ਨਹੀਂ, ਸਰਾਭਾ ਨਗਰ ਨਹੀਂ ਸੀ ਵੀਰ, ਹੋਰ ਇੱਕ ਸੀਗੀ, ਚਲੋ ਮਤਲਬ ਉਹ ਮੈਟਰ ਨਹੀਂ ਕਰਦਾ। ਉੱਥੇ ਮੈਂ ਇੱਕ ਬੰਦੇ ਨੂੰ ਮਿਲਿਆ ਹਨਾ, ਮੈਂ ਜੀ ਵੀ ਸਰਕਾਰ ਕਿਵੇਂ ਆ? ਕਹਿੰਦਾ ਬਹੁਤ ਮਾੜੀ। ਮੈਂ ਕੰਮ? ਕਹਿੰਦਾ ਯਾਰ ਪੁੱਛ ਨਾ, ਆ ਮੇਰੇ ਮੂਹਰੇ ਪਾਰਕ ਆ, ਜਿੰਨਾ ਚਿਰ ਆਸ਼ੂ ਰਿਹਾ ਇੱਥੇ ਸਫਾਈ ਹੁੰਦੀ ਰਹੀ, ਜਿੱਦਾਂ ਦਾ ਉਹ ਗਿਆ ਕਦੇ ਕਿਸੇ ਨੇ ਝਾੜੂ ਵੀ ਨਹੀਂ ਮਾਰਿਆ ਇੱਥੇ। ਪਰ ਮਹਾ ਕਹਿੰਦਾ ਪਰ ਵੋਟ ਤਾਂ ਕਹਿੰਦਾ ਮੈਂ ਫਿਰ ਮੈਂ ਤਾਂ ਯਾਰ ਝਾੜੂ ਨੂੰ ਪਾਊਂ। ਮੈਂ ਕਿਉਂ ਬਾਈ? ਕਹਿੰਦਾ 1.5 ਸਾਲ ਪਿਆ ਬਾਈ, ਦੂਜਿਆਂ ਨੂੰ ਪਾ ਕੇ ਕੀ ਕਰ ਲਾਂਗੇ। ਇਹੋ ਜਿਹੀ ਜਿਹੜੀ ਸੋਚ ਹੈ ਨਾ ਉਹ ਜ਼ਿਆਦਾ ਔਰ ਪਾਸਾ ਪ੍ਰੈਕਟੀਕਲ ਹੈ। ਮੈਂ ਇਹਨਾਂ ਸ਼ਬਦਾਂ ਦੇ ਨਾਲ ਕਿਸੇ ਵੀ ਸ਼ਹਿਰ ਵਾਲੇ ਦੀ ਕੋਈ ਨਿੰਦਿਆ ਨਹੀਂ ਕਰਦਾ, ਪਰ ਇੱਕ ਗੱਲ ਬਹੁਤ ਸਪਸ਼ਟ ਆ, ਅਣਖ, ਯਾਰੀ, ਬਦਲਾ ਇਹ ਪੇਂਡੂ ਸ਼ਬਦ ਹੈ। ਅਣਖ, ਯਾਰੀ, ਬਦਲਾ ਇਹ ਪੇਂਡੂ ਸ਼ਬਦ ਹੈ। ਸ਼ਹਿਰਾਂ ਕੋਲੇ ਦੋ ਸ਼ਬਦ ਹੁੰਦੇ ਆ, ਪ੍ਰੋਫਿਟ ਤੇ ਲਾਸ। ਉਹਨਾਂ ਨੂੰ ਪ੍ਰੋਫਿਟ ਅੱਜ ਦੀ ਘੜੀ ਆਸ਼ੂ ਚ ਦੀ ਥਾਂ ਤੇ ਮੈਨੂੰ ਲੱਗਦਾ ਸੰਜੀਵ ਅਰੋੜੇ ਚ ਸ਼ਹਿਰ ਨੂੰ ਵੱਧ ਲੱਗ ਰਿਹਾ, ਜਿਹਦੇ ਕਰਕੇ ਉਹ ਝੁਕ ਰਹੇ ਆ। ਕੋਈ ਵੱਡਾ ਕਾਰਨਾਮਾ ਇਹੋ ਜਿਹਾ ਇੱਥੇ ਸ਼ਹਿਰ ਦੇ ਵਿੱਚ ਉਹਨਾਂ ਨੇ ਨਹੀਂ ਕਰਿਆ ਕਿ ਜਿਹਦਾ ਉਹਨਾਂ ਨੂੰ ਕੋਈ ਬਾਹਲਾ ਨਜਾਇਜ਼ ਫਾਇਦਾ ਮਿਲੇ, ਪਰ ਫਿਰ ਵੀ ਮੈਨੂੰ ਲੱਗਦਾ ਕਿ ਲੁਧਿਆਣੇ ਵੈਸਟ ਵਾਲੇ ਇਹਦੀਆਂ ਮੁਬਾਰਕਾਂ ਲੈਣੀਆਂ ਚਾਹਣ ਜਾਂ ਨਾ ਚਾਹਣ, ਪਰ ਮੈਨੂੰ ਤਾਂ ਲੱਗਦਾ ਉਹਨਾਂ ਨੇ ਅਰਵਿੰਦ ਕੇਜਰੀਵਾਲ ਦੀ ਰਾਜ ਸਭਾ ਦੇ ਲਈ ਰਾਹ ਪੱਧਰ ਕਰਕੇ ਪੰਜਾਬ ਨੂੰ ਦੇਤਾ ਜੀ।
ਤਾਂ ਬਾਈ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਧੰਨਵਾਦ ਬਾਈ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤੁਸੀਂ ਜੁੜੇ ਰਹੋ ਅੱਖਰ ਦੇ ਨਾਲ, ਧੰਨਵਾਦ।